ਕੋਈ ਵੀ ਸ਼ਹਿਰ ਵਿੱਚ ਲੜੂਗਾ, ਜੇ ਉਹ ਇਹ ਸੋਚੇਗਾ ਕਿ ਅਸੀਂ ਬਾਹਰ ਦੇ ਬਾਹਰ ਕੰਪਰੋਮਾਈਜ਼ ਕਰ ਲਾਂਗੇ, ਅਸੀਂ ਬਿਲਕੁਲ ਨਹੀਂ ਹੋਣ ਦੇਣਾ। ਅਸੀਂ ਗੁੰਡਾਗਰਦੀ ਬਿਲਕੁਲ ਨਹੀਂ ਹੋਣ ਦੇਣੀ। ਕਾਫੀ ਇਹਨਾਂ ਨੇ ਠਿਕਾਣੇ ਬਦਲੇ, ਸਾਰੀ ਟੀਮਾਂ ਇਹਨਾਂ ਦੇ ਮਗਰ ਸੀਗੀ ਐਂਡ ਇਹਨਾਂ ਨੂੰ ਟਾਈਮ ਟੂ ਟਾਈਮ ਅਸੀਂ ਫੋਲੋ ਕਰ ਰਹੇ ਸੀਗੇ। ਇਹਨਾਂ ਨੇ ਕੋਈ ਕਮਰਾ ਕਿਰਾਏ ਤੇ ਕਿਵੇਂ ਲਿਆ ਸੀਗਾ, ਕਿਹਦੇ ਥਰੂ ਲਿਆ ਸੀਗਾ, ਉਹ ਸਾਰਾ ਪਾਰਟ ਆਫ। ਕੋਈ ਵੀ ਗੁੰਡਾਗਰਦੀ ਕਰੇਗਾ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਬਿਲਕੁਲ ਕਲੀਅਰ ਮੈਸੇਜ ਹੈਗਾ, ਭਾਵੇਂ ਉਹ ਕੰਪਰੋਮਾਈਜ਼ ਕਰੇ, ਜੋ ਮਰਜ਼ੀ ਕਰੇ, ਅਸੀਂ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਹੀ। ਆਪਸ ਵਿੱਚ ਲੜੇ ਸੀਗੇ ਔਰ ਇਹਨਾਂ ਦਾ ਪਹਿਲਾਂ ਵੀ ਕਾਫੀ ਕ੍ਰਿਮੀਨਲ ਰਿਕਾਰਡ ਸੀਗਾ। ਸ਼ੁਭਮ ਮੋਟਾ ਗੈਂਗ ਇੱਕ ਪਾਸੇ ਸੀਗਾ, ਦੂਜੇ ਪਾਸੇ ਜਿਹੜਾ ਅੰਕੁਸ਼ ਐਲੀਅਸ ਅੰਕੁਰ ਕਨੋਜੀਆ, ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਸੀਗੀ ਐਂਡ ਉਸ ਤੋਂ ਬਾਅਦ ਕਾਫੀ ਇਹਨਾਂ ਦੇ ਆਪਸ ਵਿੱਚ ਸੱਟਾਂ ਲੱਗੀਆਂ ਸੀ ਐਂਡ ਗੋਲੀਆਂ ਇਹਨਾਂ ਦੀ ਆਪਸ ਵਿੱਚ ਲੱਗੀ ਸੀਗੀ। ਤਾਂ ਸਾਡੀ ਪੁਲਿਸ ਪਾਰਟੀ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਡੀਸੀਪੀ ਸਿਟੀ, ਏਡੀਸੀਪੀ ਕ੍ਰਾਈਮ ਤੇ ਏਸੀਪੀ ਸੈਂਟਰਲ, ਇਹਨਾਂ ਦੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ। ਉਸ ਤੋਂ ਬਾਅਦ ਫੋਲੋ ਕਰਦੇ ਹੋਏ ਸ਼ੁਰੂ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਆਲਰੇਡੀ ਪਹਿਲਾਂ ਅਰੈਸਟ ਕਰ ਚੁੱਕੇ ਹਾਂ, ਦੋ ਵੈਪਨ ਰਿਕਵਰ ਕਰ ਚੁੱਕੇ ਹਾਂ ਤੇ ਜਿਹੜੇ ਇਹ 8 ਬੰਦੇ ਅਸੀਂ ਅੱਜ ਅਰੈਸਟ ਕੀਤੇ, ਇਹ ਸਾਡੀ ਟੀਮ ਇਹਨਾਂ ਦਾ 9 ਬੰਦੇ ਸੌਰੀ ਅਰੈਸਟ ਕੀਤੇ ਹੈਗੇ ਹੁਣ ਔਰ ਇਹ ਇੱਕ ਹੀ ਥਾਂ ਤੇ ਅਸੀਂ ਅਰੈਸਟ ਕਰਕੇ ਇਹਨਾਂ ਨੂੰ ਯੂਪੀ ਤੋਂ ਅਰੈਸਟ ਕਰਕੇ ਸਾਡੀ ਟੀਮ ਲੈ ਕੇ ਆਈ ਹੈ ਤੇ ਇੱਕ ਸਟਰੋਂਗ ਮੈਸੇਜ। ਕੋਈ ਪੁਰਾਣਾ ਪਿਛੋਕੜ ਜਿਹੜਾ ਰਿਕਾਰਡ ਹੈ, ਉਹ ਅਸੀਂ ਚੈੱਕ ਕਰਵਾ ਰਹੇ।
ਸਰ, ਕਿਹਾ ਜਾ ਰਿਹਾ ਜੀ ਇਸ ਤੇ ਪਹਿਲਾਂ ਵੀ ਲੜਾਈ ਹੋਈ ਹੈ ਇਹਨਾਂ ਦੀ।
ਹਾਂਜੀ ਸਰ, ਇਹ ਕਿਉਂਕਿ ਕੱਲ੍ਹ ਹੀ ਇਹਨਾਂ ਨੂੰ ਅਰੈਸਟ ਕਰਕੇ ਲੈ ਕੇ ਆਏ ਆ, ਅੱਜ ਇਹਨਾਂ ਨੂੰ ਪੇਸ਼ ਕਰਾਂਗੇ, ਇਹਦਾ ਰਿਮਾਂਡ ਮੰਗਿਆ ਜਾਊਗਾ, ਰਿਮਾਂਡ ਤੇ ਸਾਡੇ ਕੋਲੇ ਆਣਗੇ, then ਫਿਰ ਤੁਹਾਨੂੰ ਮਤਲਬ ਫਰਦਰ ਜੋ ਵੀ ਇੰਟਰੋਗੇਸ਼ਨ ਮੇਂ ਆਊਗਾ, ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਸਰ, ਜਿਹੜੇ ਨੌ ਬੰਦੇ ਫੜੇ ਆ, ਕਿਸ ਗੈਂਗ ਦੇ ਨੇ?
ਇਹ ਜਿਹੜਾ ਹੈਗਾ, ਜਿਹੜਾ ਕਨੋਜੀਆ ਹੈ ਨਾ, ਜਿਹੜਾ ਅੰਕੁਰ ਐਲਿਸ ਅੰਕੁਸ਼ ਕਨੋਜੀਆ, ਇਹ ਉਸ ਗੈਂਗ ਦੇ ਬੰਦੇ ਨੇ।
ਸਰ, ਵੈਪਨਸ ਵੀ ਇਹਨਾਂ ਤੋਂ ਰਿਕਵਰ?
ਦੋ ਵੈਪਨ ਰਿਕਵਰ ਕੀਤੇ ਗਏ ਫਿਲਹਾਲ, 24 ਰਾਉਂਡ ਮਿਲੇ ਉਹਨਾਂ ਤੋਂ।
ਤੇ ਸਰ, ਸ਼ੁਭਮ ਵਾਲੇ ਦੇ ਕਿੰਨੇ ਅਰੈਸਟ ਕੀਤੇ ਹੁਣ ਤੱਕ?
ਉਸਮੇਂ ਹਜੇ ਤੱਕ ਅਸੀਂ ਤਿੰਨ ਬੰਦੇ ਅਰੈਸਟ ਕਰ ਚੁੱਕੇ, ਦੋ ਵੈਪਨ ਉਹਦੇ 'ਚ ਰਿਕਵਰ ਕਰ ਚੁੱਕੇ ਐਂਡ ਉਹਦੇ 'ਚ ਜਿਹੜੇ ਦੋ ਵੈਪਨ ਯੂਜ਼ ਹੋਏ ਆ, ਉਹ ਲਾਇਸੈਂਸੀ ਵੈਪਨ ਸੀਗੇ, ਉਹਨਾਂ ਨੂੰ ਵੀ ਅਸੀਂ ਨੋਮੀਨੇਟ ਕੀਤਾ ਐਂਡ ਵੈਪਨ ਉਹਨਾਂ ਦੇ ਅਸੀਂ ਜੋ ਲਾਇਸੈਂਸ ਹੈ, ਉਹ ਕੈਂਸਲ ਕੀਤੇ ਗਏ।
ਤੇ ਸਰ, ਜਿਹੜਾ ਹੁਣ ਵੈਪਨ ਫੜਿਆ, ਇਹ ਵੀ ਲਾਇਸੈਂਸੀ ਨੇ ਜਾਂ?
ਇਹ ਹਜੇ ਚੈੱਕ ਕਰਾਂਗੇ ਜੀ। ਇਸਮੇਂ ਇੱਕ ਵੈਪਨ ਲੱਗਦਾ ਸਾਨੂੰ ਲਾਇਸੈਂਸੀ ਹੈ, ਬਟ ਰਿਕਾਰਡ ਚੈੱਕ ਕਰਨ ਤੋਂ ਬਾਅਦ ਪਤਾ ਲੱਗੇਗਾ।
ਲੇਕਿਨ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਸ ਸਮੇਂ ਦੀ, ਜਿੱਥੇ ਪਹਿਲੇ ਸੈਟਲਮੈਂਟ ਗੱਲਬਾਤ ਕਰ ਰਹੇ ਹੁੰਦੇ, ਲੇਕਿਨ ਜੋ ਗੱਲਬਾਤ ਦੇ ਦਰਮਿਆਨ ਦਾਅ ਤੇ ਗੋਲੀਆਂ ਚੱਲਦੀਆਂ, ਪਹਿਲੇ ਸੈਟਲਮੈਂਟ ਕੀਤੀ ਜਾਂਦੀ।
ਦੇਖੋ, ਮੈਂ
ਇਸ ਮਾਮਲੇ ਸੈਟਲਮੈਂਟ ਦੀ ਇੱਕ ਵੀਡੀਓ ਵਾਇਰਲ ਹੋ ਰਹੀ
ਨਹੀਂ, ਅਸੀਂ ਸੈਟਲਮੈਂਟ ਹੋਣੀ ਨਹੀਂ ਦੇਣੀ ਜੀ।
ਨਹੀਂ, ਵੀਡੀਓ ਵਾਇਰਲ ਹੋ ਰਹੀ ਹੈ।
ਨਹੀਂ, ਮੈਂ ਇਸ ਤੁਹਾਡੇ ਕੁਐਸਚਨ ਦੇ ਆਨਸਰ ਤੇ ਹੀ ਆਉਂਦਾ ਕਿ ਇਹ ਤਾਂ ਕੰਪਲੇਂਟ ਹੀ ਨਹੀਂ ਦੇ ਰਹੇ ਸੀਗੇ ਜੀ, ਇਹ ਤਾਂ ਬਾਹਰ ਦੇ ਬਾਹਰ ਇਹ ਚਾਹੁੰਦੇ ਸੀਗੇ ਕੰਪਰੋਮਾਈਜ਼, ਬਟ ਪੁਲਿਸ ਇਸਮੇਂ ਕੰਪਲੇਨੈਂਟ ਹੈਗੀ ਹੈ। ਤੁਹਾਡੀ ਗੱਲ ਦਾ ਇਹੀ ਆਨਸਰ ਹੈ ਕਿ ਇਹ ਕੁਝ ਵੀ ਸੈਟਲਮੈਂਟ ਕਰ ਲੈ, ਅਸੀਂ ਹੋਣੀ ਨਹੀਂ ਦੇਣੀ। ਕੋਈ ਵੀ ਸ਼ਹਿਰ ਵਿੱਚ ਲੜੂਗਾ, ਜੇ ਉਹ ਇਹ ਸੋਚੇਗਾ ਕਿ ਅਸੀਂ ਬਾਹਰ ਦੇ ਬਾਹਰ ਕੰਪਰੋਮਾਈਜ਼ ਕਰ ਲਾਂਗੇ, ਅਸੀਂ ਬਿਲਕੁਲ ਨਹੀਂ ਹੋਣ ਦੇਣਾ। ਅਸੀਂ ਗੁੰਡਾਗਰਦੀ ਬਿਲਕੁਲ ਨਹੀਂ ਹੋਣ ਦੇਣੀ। ਤੁਸੀਂ ਜਿਹੜਾ ਬੱਸ ਸਟੈਂਡ ਵਾਲਾ ਕੇਸ ਵੀ ਦੇਖੋਗੇ, ਉਸਮੇਂ ਵੀ ਕੰਪਲੇਨੈਂਟ ਅਸੀਂ ਪੁਲਿਸ ਪਾਰਟੀ ਕੰਪਲੇਨੈਂਟ ਹੈ, ਤਾਂ ਕਿ ਇਹੋ ਜਿਹੇ ਬੰਦਿਆਂ ਨੂੰ ਸਬਕ ਸਿਖਾਇਆ ਜਾ ਸਕੇ।
ਲੇਕਿਨ ਸਰ, ਫਾਇਰਿੰਗ ਕੀਤੀ ਗਈ ਸੀ, ਜਿਹੜੀ ਪਹਿਲੀ ਫਾਇਰਿੰਗ ਹੋਈ ਸੀ ਉਸ ਵੀਡੀਓ ਦਰਮਿਆਨ, ਜਿਹੜੀ ਵੀਡੀਓ ਪੁਲਿਸ ਕੋਲ ਹੈਗੀ ਹੈ, ਜਿਹੜੀ ਜਿੱਥੇ ਪਹਿਲੇ ਲੜਾਈ ਹੋਈ ਸੀ, ਉਹ ਵੀਡੀਓ ਹੁਣ ਬਾਹਰ ਵੀ ਆ ਚੁੱਕੀ ਹੋਈ ਹੈ। ਉਸ ਵਿੱਚ ਜਿਹੜੇ ਫਾਇਰ ਕਰ ਰਹੇ ਆ ਤੇ ਦਾ ਚਲਾ ਰਿਹਾ, ਉਹ ਉਹਦੇ ਵਿੱਚ ਉਹ ਸ਼ਖਸ ਕੌਣ ਆ ਜਿਹੜਾ ਸਭ ਤੋਂ ਪਹਿਲੇ ਅਸਲਾ ਚਲਾ ਰਿਹਾ ਵੀਡੀਓ ਦੇ ਵਿੱਚ, ਉਹ ਨਾਮਜ਼ਦ ਕੀਤਾ ਗਿਆ ਹੈ?
ਦੇਖੋ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਜਦੋਂ ਥੋੜਾ ਸਾ ਕੰਪਲੀਟ ਹੋਏਗੀ ਨਾ, ਉਸ ਤੋਂ ਬਾਅਦ ਹੀ ਅਸੀਂ ਇਹ ਸਾਰੀ, because ਕਿਉਂਕਿ ਮੈਟਰ ਕੋਰਟ ਮੇ ਵੀ ਹੈ ਨਾ, ਤੋ ਅਸੀਂ ਮਤਲਬ ਇੱਦਾਂ ਨਹੀਂ ਦੱਸ ਸਕਦੇ, ਬਟ ਹਾਂ, ਉਹ ਸਾਰਾ ਤੁਹਾਡੇ ਸਾਹਮਣੇ ਆ ਜਾਊਗਾ ਕਿਸਨੇ ਗੋਲੀ ਚਲਾਈ, ਉਹ ਇਨਵੈਸਟੀਗੇਸ਼ਨ ਮੇ
ਸਰ, ਲੜਾਈ ਤੋਂ ਬਾਅਦ
ਸਰ, ਜਿਹੜੇ ਪੈਸੇ ਨੂੰ ਲੈ ਕੇ
ਫਾਈਲ 'ਤੇ ਆਏਗੀ ਚੀਜ਼।
ਇਹ ਸਿੱਧੇ ਸਹਾਰਨਪੁਰ ਚਲੇ ਗਏ ਸੀਗੇ।
ਚੰਡੀਗੜ੍ਹ ਨੂੰ ਫਿਰਦੇ ਸੀਗੇ, ਉਹ ਕਿਸ ਚੀਜ਼ ਦਾ ਪੈਸਾ ਜਿਹੜਾ ਕਿਹਾ ਜਾ ਰਿਹਾ ਕਰੋੜ ਦੇ ਸਮਥਿੰਗ ਕੋਈ ਮਾਮਲਾ ਹੈ, ਕਿਸ ਚੀਜ਼ ਦਾ ਹੈ ਉਹ?
ਨਹੀਂ, ਮੈਂ ਉਹੀ ਕਹਿ ਰਿਹਾ ਜੀ, ਇਹ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਹਿ ਸਕਦੇ ਹਾਂ।
ਸਰ, ਸਹਾਰਨਪੁਰ ਚਲੇ ਗਏ ਇੱਥੋਂ ਲੜਾਈ ਤੋਂ ਬਾਅਦ ਕਿੱਦਾਂ ਗਏ ਮਤਲਬ?
ਨਹੀਂ, ਇਹ ਕਾਫੀ ਇਹਨਾਂ ਨੇ ਠਿਕਾਣੇ ਬਦਲੇ, ਸਾਰੀ ਟੀਮਾਂ ਇਹਨਾਂ ਦੇ ਮਗਰ ਸੀਗੀ ਐਂਡ ਇਹਨਾਂ ਨੂੰ ਟਾਈਮ ਟੂ ਟਾਈਮ ਅਸੀਂ ਫੋਲੋ ਕਰ ਰਹੇ ਸੀਗੇ ਐਂਡ ਜੀ।
ਸਰ, ਸਹਾਰਨਪੁਰ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਟੈਕਟ ਕਰਨ ਵਾਲਾ ਸੀ ਜਾਂ?
ਨਹੀਂ, ਅਸੀਂ ਇਹਨਾਂ ਨੇ ਕੋਈ ਜਿੱਥੇ ਵੀ ਇਹਨਾਂ ਜਿਹੜੇ ਇਹਨਾਂ ਨੇ ਠਾਰ ਉੱਥੇ ਰੱਖੀ ਸੀਗੀ, ਅਸੀਂ ਉਹਨਾਂ ਦਾ ਰਿਕਾਰਡ ਚੈੱਕ ਕਰਿਆ। ਅਸੀਂ ਲੋਕਲ ਪੁਲਿਸ ਨੂੰ ਨਾਲ ਲਿਆ ਸੀਗਾ, ਲੋਕਲ ਪੁਲਿਸ ਦੇ ਨੌਲੇਜ 'ਚ ਹੈਗੀ ਹੈ, ਉਹਨਾਂ ਨੂੰ ਅਸੀਂ ਸਾਰਾ ਰਿਕਾਰਡ ਪ੍ਰੋਵਾਈਡ ਕਰਵਾ ਦਾਂਗੇ। ਇਹ ਨਾਲੇ ਉਹਨਾਂ ਤੋਂ ਅਸੀਂ ਇਹ ਵੀ ਹੈ ਕਿ ਵੀ ਇਹਨਾਂ ਨੇ ਕੋਈ ਕਮਰਾ ਕਿਰਾਏ ਤੇ ਕਿਵੇਂ ਲਿਆ ਸੀਗਾ, ਕਿਹਦੇ ਥਰੂ ਲਿਆ ਸੀਗਾ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ।
ਲੇਕਿਨ ਸਰ, ਗੈਰੇਜ ਦਾ ਪਤਾ ਲੱਗ ਰਿਹਾ ਹੈ?
ਸਰ, ਮੇਰਾ ਥੋੜਾ ਜਿਹਾ ਸਵਾਲ ਕਿ ਇਹਨਾਂ ਦਾ ਕੋਈ ਗੈਂਗ ਦਾ ਹੀ ਉੱਥੇ ਕੋਈ ਬੌਸ ਬੈਠਾ ਹੈ ਜਾਂ ਕੀ ਕੀ ਆਪ?
ਮੈਂ ਉਹੀ ਕਹਿ ਰਿਹਾ ਨਾ ਜੀ, ਇਹਨਾਂ ਨੂੰ ਕਮਰਾ ਕਿਹਨੇ ਲੈ ਕੇ ਦਿੱਤਾ, ਉਹ ਸਾਰਾ ਅੰਡਰ ਇਨਵੈਸਟੀਗੇਸ਼ਨ ਹੈਗਾ ਜੀ। ਆਫਟਰ ਇਨਵੈਸਟੀਗੇਸ਼ਨ ਅਸੀਂ ਕੁਝ ਕਹਿ ਸਕਦੇ, ਬਟ ਉੱਥੇ ਕਿਵੇਂ ਰਹੇ ਹੈ, ਉਹ ਅਸੀਂ ਲੋਕਲ ਪੁਲਿਸ ਦੇ ਨਾਲ ਇਨ ਟੱਚ ਹੈਗੇ ਆ, ਉਹਨਾਂ ਤੋਂ ਅਸੀਂ ਸਾਰਾ ਰਿਕਾਰਡ ਲੈ ਰਹੇ ਹਾਂ।
ਲੇਕਿਨ
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ
ਇੱਕੋ ਥਾਂ ਤੇ ਅਰੈਸਟ ਕੀਤੇ ਨੇ 9 ਬੰਦੇ, ਉਹ ਮਤਲਬ they were in one room?
Yes, ਮਤਲਬ ਇੱਕ ਇਹਨਾਂ ਨੇ ਹਾਊਸ ਆਪਾਂ ਕਹਿ ਸਕਦੇ ਹਾਂ।
ਸਰ, ਜਿਵੇਂ
ਲੇਕਿਨ ਸੁਖਨਾ ਸ਼ੇਖ ਦੇ ਜਿਹੜੇ ਐਸਪੀ ਸਾਹਿਬ ਨੇ, ਉਹ ਕਹਿ ਰਹੇ ਨੇ, ਸਹਾਰਨਪੁਰ ਦੇ ਜਿਹੜੇ ਐਸਪੀ ਸਾਹਿਬ ਨੇ, ਕੋਈ ਗੈਰਾਜ ਸੀਗਾ, ਗੈਰਾਜ ਵਾਲੇ ਟਾਈ ਅਪ ਹੋ ਕੇ ਜਿਹੜਾ ਇਹਨਾਂ ਨੇ ਰੂਮ ਲਿੱਤਾ ਸੀ, ਲੇਕਿਨ ਉਸ ਦੇ ਵਿੱਚ ਕੁਝ ਸਾਹਮਣੇ ਆਇਆ, ਗੈਰਾਜ ਤੋਂ ਇਹਨਾਂ ਨੂੰ ਰੈਂਟ ਤੇ ਮਕਾਨ ਕਿਨੇ ਦਵਾਈ, ਜੋ ਐਸਪੀ ਸਾਹਿਬ ਕਹਿ ਰਹੇ ਨੇ।
ਉਹੀ ਮੈਂ ਕਹਿ ਰਿਹਾ ਨਾ ਜੀ, ਉਹ ਜਿਹਨੇ ਕਿੰਨੇ ਦਿਲਾਇਆ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਰੋ ਬਾਰ ਦੋਨੋਂ ਪਾਰਟੀਆਂ ਕੰਪਰੋਮਾਈਜ਼ ਕਰਨਾ ਚਾਹੁੰਦੀਆਂ ਸਨ, ਪਰ ਪੁਲਿਸ ਨੇ ਮਾਮਲਾ ਦਰਜ ਕੀਤਾ, ਦੋਨੋਂ ਪਾਰਟੀਆਂ ਜਿਹੜੇ ਕਸੂਰਵਾਰ ਹੋਣਗੀਆਂ ਇਸ ਮਾਮਲੇ ਦੇ ਵਿੱਚ?
ਬਿਲਕੁਲ ਕ੍ਰੋਸ FIR ਹੈ ਜੀ। ਤੁਸੀਂ ਦੇਖੋਗੇ, ਈਵਨ ਉਸ ਤੋਂ ਪਹਿਲਾਂ ਵੀ ਇੱਕ FIR, ਉਸਮੇਂ ਵੀ ਅਸੀਂ ਕ੍ਰੋਸ FIR ਕੀਤੀ ਹੈ। ਦੇਖੋ, ਕੋਈ ਵੀ ਗੁੰਡਾਗਰਦੀ ਕਰੇਗਾ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਬਿਲਕੁਲ ਕਲੀਅਰ ਮੈਸੇਜ ਹੈਗਾ, ਭਾਵੇਂ ਉਹ ਕੰਪਰੋਮਾਈਜ਼ ਕਰੇ, ਜੋ ਮਰਜ਼ੀ ਕਰੇ, ਅਸੀਂ ਉਹਨਾਂ ਨੂੰ ਫੜ ਕੇ ਅੰਦਰ ਦੇਣਾ ਹੀ ਦੇਣਾ।
ਜਿਹੜੇ ਖਾਕੀ ਦਾ ਖੋਫ ਕੱਢ ਬੈਠੇ ਨੇ, ਜਿਹੜੇ ਖਾਕੀ ਦਾ ਖੋਫ ਕੱਢ ਬੈਠੇ ਨੇ, ਜਦ ਲਗਾਤਾਰ ਲੜਾਈਆਂ ਤੁਹਾਡੇ ਸਾਹਮਣੇ ਵੀ ਸਰ ਪੁਲਿਸ ਦੇ ਨਿਗਾਹ 'ਚ ਹੁੰਦੀਆਂ ਨੇ, ਟਰੇਸ ਵੀ ਕੀਤੇ ਨੇ ਮਾਮਲੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ?
ਨਹੀਂ, ਮੈਸੇਜ ਬਿਲਕੁਲ ਕਲੀਅਰ ਹੈ ਜੀ, ਅਮਨ ਸ਼ਾਂਤੀ ਕਾਇਮ ਰੱਖਣੀ ਹੈ, ਪੁਲਿਸ ਉਹਦੇ ਵਾਸਤੇ ਬਿਲਕੁਲ ਪਾਬੰਦ ਹੈਗੀ ਹੈ ਐਂਡ ਕੋਈ ਵੀ ਇਹੋ ਜਿਹਾ ਬੰਦਾ ਜਿਹੜਾ ਕਾਨੂੰਨ ਨੂੰ ਭੰਗ ਕਰੂਗਾ, ਅਸੀਂ ਉਹਨੂੰ ਫੜ ਕੇ ਅੰਦਰ ਕਰਾਂਗੇ, ਜੋ ਬਣਦੀ ਕਾਰਵਾਈ ਕਰਾਂਗੇ ਐਂਡ 1% ਵੀ ਅਸੀਂ ਜਿਹੜਾ ਹੈਗਾ ਇਹੋ ਜਿਹੇ ਬੰਦਿਆਂ ਨੂੰ, ਜਿਹੜੇ ਅਨਸੋਸ਼ਲ ਐਲੀਮੈਂਟ ਹੈਗੇ, ਅਸੀਂ ਬਿਲਕੁਲ ਵੀ ਉਹਨਾਂ ਨੂੰ ਟੋਲਰੇਟ ਨਹੀਂ ਕਰਾਂਗੇ।
ਲੇਕਿਨ ਅਸੀਂ ਸਿਫਾਰਸ਼ਾਂ ਦੀ
ਸਰ, ਕਿਹਾ ਜਾ ਰਿਹਾ ਕਿ ਇਹ ਵਾਰਦਾਤ ਤੋਂ ਬਾਅਦ ਕਿੰਨੇ ਦਿਨ ਲੁਧਿਆਣਾ ਵਿੱਚ ਵੀ ਰਹੇ ਨੇ ਔਰ ਆਪਣੇ ਜਨਮ ਦਿਨ ਦੀ ਪਾਰਟੀ ਬਣਾ ਕੇ ਸ਼ੇਅਰ ਦੇ ਉੱਤੇ ਇਹਨਾਂ ਨੇ, ਸੋਰੀ, ਸ਼ੇਅਰ ਚੈਟ ਤੇ ਫੋਟੋ ਵੀ ਇਹਨਾਂ ਨੇ ਵਾਇਰਲ ਕੀਤੀਆਂ ਸੀਗੀਆਂ, ਤੇ ਉਹਦੇ ਬਾਰੇ ਕੁਝ ਪਤਾ ਲੱਗ ਸਕਿਆ ਕਿੱਥੇ ਕਿੱਥੇ ਰਹੇ ਨੇ ਜੀ ਉਹਦੇ ਲੋਕਲ?
ਨਹੀਂ, ਉਹ ਹਜੀ ਅਰੈਸਟ ਕੀਤੇ, ਉਹ ਸਾਰੀ ਇੰਟਰੋਗੇਸ਼ਨ ਮੇਂ ਸਾਰਾ ਸਾਹਮਣੇ ਆ ਜਾਊਗਾ ਕਿ ਇੰਨੇ ਦਿਨ, 15 ਦਿਨ, 10 ਦਿਨ ਕਿੱਥੇ ਵੀ ਰਹੇ।